ਸੁਣ ਸੀਮਾ, ਮੇਰੀ ਗੱਲ ਸੁਣ, ਲਿਸਨ, ਤੈਨੂੰ ਗੱਲ ਕੋਈ ਨਾ ਕਹਿਣ ਵਾਲਾ ਜੰਮਿਆ ਨਹੀਂ ਕਿ ਤੂੰ ਕਿਸੇ ਨਾਲ ਕਿਉਂ ਜਾਂਦੀ, ਤੂੰ ਹੁਣ ਵੀ ਜਾਂਦੀ ਆ।
ਨਹੀਂ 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 ਨਹੀਂ, ਜਿੱਦਣ ਜਦੋਂ ਤੁਹਾਡੀ ਮੈਰਿਜ ਵੀ ਨਹੀਂ ਹੋਈ ਸੀ ਨਾ, ਬਾਈ ਜੀ ਨਾਲ ਤੇ ਰਿੰਪੀ ਬਾਈ ਨਾਲ ਇਹੀ ਗੱਲ ਹੋਈ ਸੀ ਬਈ ਜਿੱਦਣ ਸੁਖਰੀਤ ਤੂੰ ਫ੍ਰੀ ਹੋਏਂਗੀ, ਤੂੰ ਬਾਹਰ ਕੰਮ ਕਰ ਸਕਦੀ ਆ, ਠੀਕ ਹੈ?
ਤੂੰ ਮੇਰੇ ਨਾਲ ਗੱਲ ਕਰ, ਉਹਨਾਂ ਨਾਲ ਛੱਡ, ਉਹ ਵੇਲਾ ਗਿਆ, ਤੂੰ ਮੇਰੇ ਨਾਲ ਗੱਲ ਕਰ ਹੁਣ।
ਜਦੋਂ ਗੱਲ ਹੀ ਉਹਨਾਂ ਨਾਲ ਹੋਈ ਸੀ, ਉਦੋਂ ਬਾਅਦ ਤੁਸੀਂ ਆ ਗਏ, ਫਿਰ ਆਪਣੇ ਵਿੱਚ ਇਹ ਗੱਲ ਹੋਈ ਨਹੀਂ।
ਨਹੀਂ, ਫਿਰ ਮੇਰੇ ਨਾਲ ਤਾਂ ਜਦੋਂ ਤੈਨੂੰ ਮੈਂ ਹੀ ਲਾਇਆ ਸੀ ਨਾ, ਦੂਜੀ ਵਾਰ ਤਾਂ ਤੇਰੇ ਨਾਲ ਗੱਲ ਮੈਂ ਕੀਤੀ ਸੀ, ਉਹਨਾਂ ਨੇ ਕੀਤੀ ਸੀ? ਨੈਵਰ।
ਇਹਦੀ ਜ਼ੁਬਾਨ ਆ ਜਿਹੜੀ ਦੰਦ ਟੇਢਾ ਕਰ ਦੇ।
ਮੈਂ ਨਹੀਂ ਸੁਣਦੀ ਕਿਸੇ ਦੀ ਗੱਲ, ਉਹ ਗੱਲ ਹੀ ਨਹੀਂ ਸੁਣਦੀ ਹੁੰਦੀ ਸੀ ਮੈਂ ਕਿਸੇ ਦੀ ਗੱਲ ਨਹੀਂ ਸੁਣਦੀ। ਇਹ ਮੇਰੀ ਕਮਜ਼ੋਰੀ ਲਾ ਲਾ, ਕੁਛ ਵੀ ਲਾ ਲਾ, ਇਹ ਗੱਲਾਂ ਮੈਂ ਕਿਸੇ ਦੀਆਂ ਨਹੀਂ ਸੁਣਦੀ।
ਦੇਖੋ, ਮੇਰੀ ਕਿਹੜਾ ਤੁਹਾਡੇ ਨਾਲ ਕੋਈ ਜੁਦਾਈ ਨਹੀਂ ਹੈਗੀ, ਨਾ ਕੋਈ ਮੈਂ ਤੁਹਾਡੇ ਨਾਲ ਇਦਾਂ ਦੀ ਗੱਲ ਕਰ ਰਹੀ ਹਾਂ, ਠੀਕ ਹੈ?
ਨਾ ਬੋਲਣ ਲੱਗੇ ਪਹਿਲਾਂ 20 ਵਾਰੀ ਸੋਚੋ। ਪਹਿਲਾਂ ਇਹ ਸੋਚੋ ਵੀ ਦੀਦੀ ਤੁਸੀਂ ਮੈਨੂੰ ਮਤਲਬ ਕਿ ਵੀ ਆਹ ਪ੍ਰੋਗਰਾਮ ਸੀਗਾ ਵੀ ਤੁਸੀਂ ਮੈਨੂੰ ਕਿਹਾ ਨਹੀਂ, ਹਨਾ? ਇਹ ਕੀ ਮਤਲਬ ਕੋਈ ਫੋਟੋ ਆਏ ਲਾਤੀ, ਇਹ ਲਾਤੀ, ਉਹ ਲਾਤੀ, ਇਹ ਕੋਈ ਢੰਗ ਹੋਵੇ ਗੱਲ ਕਰਨ ਦਾ?
ਮੈਂ ਤਾਂ ਪਹਿਲੀ ਵਾਰੀ ਸੁਣੀ ਆ ਇਹ ਗੱਲ।
ਪਹਿਲਾਂ ਤੂੰ ਮੈਨੂੰ ਸਮਝਾ, ਸਿਆਣੀ ਬਿਆਣੀ ਆ ਤੂੰ।
ਮੇਰੀ ਗੱਲ ਸੁਣੋ, ਮੈਂ ਪਹਿਲੀ ਪਹਿਲੀ ਵਾਰ ਇਹ ਗੱਲ ਸੁਣੀ ਆ ਵੀ ਵਿੱਚ ਦੀ ਤੁਹਾਡੇ ਨਾਲ ਕੋਈ ਜਾ ਰਿਹਾ, ਆਰਟਿਸਟ ਕੰਮ ਕਰ ਰਿਹਾ, ਵੀ ਉਹਦੇ ਵਿੱਚ ਡਿਮਾਂਡ ਆ ਜਾਂਦੀ ਹੈ। ਕਮਾਲ ਹੋ ਗਈ, ਹੱਦ ਹੈ ਤਾਂ।
ਯਾਰ ਡਿਮਾਂਡ ਆ ਜਾਂਦੀ ਤਾਂ ਅਗਲੇ ਲੈ ਕੇ ਜਾਂਦੇ ਨੇ, ਅਗਲਾ ਨਾ ਕਵੇ ਵੀ ਤੁਸੀਂ ਬਾਈ ਤੁਹਾਡੇ ਨਾਲ ਕੁੜੀ ਕੋਈ ਹੋਰ ਹੁੰਦੀ ਆ ਤਾਂ ਤੁਸੀਂ ਮਤਲਬ ਲੈ ਕਿਸੇ ਹੋਰ ਨੂੰ ਆਉਂਦੇ ਹੋ। ਅਗਲਾ ਉੱਥੇ 100 ਸਵਾਲ ਕਰਦਾ ਨਾ, ਕਰਦਾ ਅਗਲਾ ਇੰਨਾ ਤਾਂ ਨਹੀਂ।
ਲੈ ਤਾਂ ਤੁਸੀਂ ਪਿਛਲੀ ਵਾਰ ਵੀ ਇਹੀ ਗੱਲ ਹੋਈ ਸੀ, ਠੀਕ ਹੈ?
ਮੇਰੀ ਗੱਲ ਸੁਣ, ਲਿਸਨ ਲਿਸਨ, ਕੋਈ ਇੰਨਾ ਅੰਨਾ ਤਾਂ ਨਹੀਂ ਹੁੰਦਾ ਵੀ ਕਿਸੇ ਨੂੰ ਇੰਨਾ ਹੀ ਨਾ ਪਤਾ ਹੋਵੇ ਵੀ ਫੋਟੋ ਕਿਸੇ ਹੋਰ ਦੀ ਲਾਈ ਸੀ ਤੇ ਕੁੜੀ ਕੋਈ ਹੋਰ ਗਾ ਗਈ ਆ ਕੇ।
ਇਹਦੀ ਜ਼ੁਬਾਨ ਆ ਜਿਹੜੀ ਤੈਨੂੰ ਹਟਾ ਦੋ, ਉਹਨੂੰ ਲੈ ਕੇ ਸਾਨੂੰ ਕਾਹਤੋਂ ਲੈ ਕੇ ਜਾਂਦੇ?
ਪਹਿਲੀ ਗੱਲ ਤਾਂ ਇਹ ਹੈ ਦੀਦੀ, ਦੇਖੋ, ਮੈਂ ਦੇਖੋ ਬਾਈ ਜੀ ਨਾਲ 6 ਸਾਲ ਤੋਂ ਪਿਛਲੇ ਤੋਂ ਕੰਮ ਕਰ ਰਿਹਾ, ਠੀਕ ਹੈ?
ਇੰਨਾ ਕੁ ਤਾਂ ਅਗਲੇ ਨੂੰ ਪਤਾ ਹੀ ਆ ਨਾ। ਮੈਂ ਤੈਨੂੰ ਦੱਸਦੀ ਆ, ਹਰਦਾਸੇ ਵਾਲੇ ਸੀ, ਉਹਨਾਂ ਨੇ, ਇੱਕ ਮਿੰਟ ਲਿਸਨ, ਜਿਨ੍ਹਾਂ ਦਾ ਵਿਆਹ ਸੀ ਨਾ, ਜਿਨ੍ਹਾਂ ਦੇ ਵਿਆਹ 'ਚ ਮਨਪ੍ਰੀਤ ਦੀ ਡਿਮਾਂਡ ਸੀ, ਮਨਪ੍ਰੀਤ ਗਈ ਸੀ, ਉਹਨਾਂ ਨੇ ਨਾ ਹੀ ਮੇਲਾ ਕਰਵਾਇਆ ਬਸ।
ਜਦੋਂ ਤੁਹਾਨੂੰ ਇਹ ਪਤਾ ਆ ਮੈਂ ਤੁਹਾਡੇ ਨਾਲ ਕੰਮ ਤਾਂ ਕਰ ਹੀ ਰਹੀ ਆ ਨਾ, ਤੁਸੀਂ ਗੱਲ ਕਰਦੇ ਹੋ ਸਾਰੀ, ਬੰਦਾ ਇੰਨੀ ਗੱਲ ਤਾਂ ਕਹਿ ਹੀ ਸਕਦਾ। ਤੁਹਾਨੂੰ ਇਹ ਨਹੀਂ ਪਤਾ ਬੰਦੇ ਨੂੰ ਤਕਲੀਫ ਤਾਂ ਹੋਊਗੀ ਨਾ। ਕੋਈ ਬੰਦਾ ਤੁਹਾਡੇ ਸਿਰ ਤੇ, ਸਿਰਫ ਤੁਹਾਡੇ ਸਿਰ ਤੇ ਬੈਠੀ ਹੈ ਨਾ, ਹੋਰ ਤਾਂ ਨਹੀਂ ਮੈਂ ਕੋਈ ਵੀ ਕਿਸੇ ਨਾਲ ਮੈਂ ਪੱਕਾ ਕੰਮ ਕਰ ਰਹੀ ਹਾਂ। ਕੋਈ ਸਿੰਗਰ ਮੇਰੇ ਨਾਲ ਪੱਕੀ ਕੋਈ ਵੀ ਗੱਲ ਨਹੀਂ ਕਰਦਾਗਾ, ਕਿਉਂਕਿ
ਮੇਰੀ ਗੱਲ ਸੁਣ ਸੀਮਾ, ਮੇਰੀ ਗੱਲ ਸੁਣ, ਲਿਸਨ, ਤੈਨੂੰ ਗੱਲ ਕੋਈ ਨਾ ਕਹਿਣ ਵਾਲਾ ਜੰਮਿਆ ਨਹੀਂ। ਜਦੋਂ ਤੂੰ ਸੋਨੂੰ ਕੀ ਸੀ ਮੁੰਡਾ ਉਹਦੇ ਨਾਲ ਕੰਮ ਕਰ, ਸਾਨੂੰ ਪੁੱਛ ਕੇ ਕੀਤਾ ਸੀ?
ਜਦੋਂ ਤੁਹਾਡਾ ਪ੍ਰੋਗਰਾਮ ਹੁੰਦਾ ਨਾ, 20 ਪ੍ਰੋਗਰਾਮ ਕੈਨਸਲ ਕੀਤੇ ਨੇ, 20 ਪ੍ਰੋਗਰਾਮ।
ਤੂੰ ਮੈਨੂੰ ਜਵਾਬ ਦੇ। ਜਦੋਂ ਤੂੰ ਮੇਰੀ ਗੱਲ ਸੁਣ, ਜਦੋਂ ਤੂੰ ਚਲੀ ਜਾਂਦੀ ਕਿਸੇ ਦੇ ਨਾਲ, ਤੂੰ ਕਿਸੇ ਦੇ ਨਾਲ ਵੀ ਚਲੀ ਜਾਂਦੀ ਆ, ਹਨਾ?
ਪਹਿਲੀ ਗੱਲ ਗੱਲ ਸੁਣੋ,
ਤੂੰ ਮਤਲਬ ਕਿੰਨੇ ਸੋਨੂ ਦੇ ਨਾਲ ਤੂੰ ਪ੍ਰੋਗਰਾਮ ਲਾਏ, ਅਸੀਂ ਕਿੰਤੂ ਪਰੰਤੂ ਕੀਤਾ? ਤੂੰ ਮੈਨੂੰ ਜਵਾਬ ਦੇ।
ਪਹਿਲੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ।
ਅਸੀਂ ਅੱਜ ਤੱਕ ਨਹੀਂ, ਤੇਰੀਆਂ ਵੀਡੀਓ ਸਾਰੀਆਂ ਸਾਡੇ ਕੋਲੇ ਪਹੁੰਚਦੀਆਂ ਸੀ, ਅਸੀਂ ਤੈਨੂੰ ਇੱਕ ਦਿਨ ਨਹੀਂ ਆਖਿਆ ਵੀ ਤੂੰ ਸਾਡੇ ਨਾਲ ਕੰਮ ਕਰਦੀ, ਤੂੰ ਕਿਸੇ ਨਾਲ ਕਿਉਂ ਜਾਂਦੀ, ਤੂੰ ਹੁਣ ਵੀ ਜਾਂਦੀ ਆ।
ਨਹੀਂ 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 ਨਹੀਂ, ਜਦੋਂ ਤੁਹਾਡੀ ਮੈਰਿਜ ਵੀ ਨਹੀਂ ਹੋਈ ਸੀ ਨਾ, ਬਾਈ ਜੀ ਨਾਲ ਤੇ ਰਿੰਪੀ ਬਾਈ ਨਾਲ ਇਹੀ ਗੱਲ ਹੋਈ ਸੀ ਬਈ ਜਿੱਦਣ ਸੁਖਰੀਤ ਤੂੰ ਫ੍ਰੀ ਹੋਏਂਗੀ, ਤੂੰ ਬਾਹਰ ਕੰਮ ਕਰ ਸਕਦੀ ਆ, ਠੀਕ ਹੈ?
ਤੂੰ ਮੇਰੇ ਨਾਲ ਗੱਲ ਕਰ, ਉਹਨਾਂ ਨਾਲ ਛੱਡ, ਉਹ ਵੇਲਾ ਗਿਆ, ਤੂੰ ਮੇਰੇ ਨਾਲ ਗੱਲ ਕਰ ਹੁਣ। ਮੇਰੇ ਨਾਲ ਆ ਕੇ ਗੱਲ ਕਰ।
ਜਦੋਂ ਗੱਲ ਹੀ ਉਹਨਾਂ ਨਾਲ ਹੋਈ ਸੀ, ਉਦੋਂ ਬਾਅਦ ਤੁਸੀਂ ਆ ਗਏ, ਫਿਰ ਆਪਣੇ ਵਿੱਚ ਇਹ ਗੱਲ ਹੋਈ ਨਹੀਂ।
ਨਹੀਂ, ਫਿਰ ਮੇਰੇ ਨਾਲ ਤਾਂ ਜਦੋਂ ਤੈਨੂੰ ਮੈਂ ਹੀ ਲਾਇਆ ਸੀ ਨਾ, ਦੂਜੀ ਵਾਰ ਤਾਂ ਤੇਰੇ ਨਾਲ ਗੱਲ ਮੈਂ ਕੀਤੀ ਸੀ, ਉਹਨਾਂ ਨੇ ਕੀਤੀ ਸੀ? ਜਦੋਂ ਤੂੰ ਆਪਦੀ ਮਰਜ਼ੀ ਨਾਲ ਤੂੰ ਜਾਂਦੀ ਆ, ਹਨਾ, ਤੂੰ ਸਾਨੂੰ ਦੱਸ ਕੇ ਜਾਂਦੀ ਆ, ਤੂੰ ਆਏਂ ਵੀ ਦੱਸਣਾ ਜ਼ਰੂਰੀ ਸਮਝਦੀ ਵੀ ਦੀਦੀ ਮੈਂ ਫਲਾਨੇ ਨਾਲ ਜਾਣਾ ਜਾਂ ਮੇਰਾ ਏਦਾਂ ਪ੍ਰੋਗਰਾਮ।
ਮੈਂ ਤੁਹਾਨੂੰ ਪੁੱਛ ਕੇ ਨਹੀਂ ਕਰਦੀ ਪ੍ਰੋਗਰਾਮ?
ਫਿਰ ਦੂਜਿਆਂ ਦੇ ਕਿੰਤੂ ਪਰੰਤੂ ਵਾਲੇ ਸਵਾਲ ਨਹੀਂ ਨਾ ਕਰੀਦੇ ਹੁੰਦੇ।
ਮੈਂ ਤੁਹਾਨੂੰ ਨਹੀਂ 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 ਨਹੀਂ, ਪੁੱਛ ਕੇ ਤੁਹਾਨੂੰ ਗੱਲ ਨਹੀਂ ਕੀਤੀ ਕਦੇ ਵੀ ਵੀ ਦੀਦੀ ਆਪਣੇ ਕੋਲੇ ਆਹ ਪ੍ਰੋਗਰਾਮ ਹੈਗੇ ਆ, ਮੈਂ ਆਹ ਪ੍ਰੋਗਰਾਮ ਫੜ ਲਾਂ?
ਨਹੀਂ, ਪੁੱਛਣ ਦੀ ਗੱਲ ਹੋਰ ਆ, ਕੰਮ ਕਰਨ ਦੀ ਗੱਲ ਹੋਰ ਆ। ਮਤਲਬ ਇਹ ਸਾਰਿਆਂ ਨੂੰ ਫੀਲ ਹੁੰਦਾ ਹੁੰਦਾ, ਤੈਨੂੰ ਜ਼ਿਆਦਾ ਨਹੀਂ ਹੁੰਦਾ ਕੋਈ, ਸਾਨੂੰ ਕੋਈ ਘੱਟ ਨਹੀਂ ਹੁੰਦਾ, ਹਨਾ? ਹਰ ਇੱਕ ਨੂੰ ਹੀ ਫੀਲ ਹੁੰਦਾ ਹੁੰਦਾ। ਗੱਲ ਇਹ ਕੋਈ ਕਹਿ ਕੇ ਸੁਣਾ ਦਿੰਦਾ, ਕੋਈ ਸੁਣਾਉਂਦਾ ਨਹੀਂ।
ਫਿਰ ਦੱਸਣਾ ਤਾਂ ਫਰਜ਼ ਹੁੰਦਾ ਨਾ ਬੰਦੇ ਦਾ ਵੀ ਹਾਂ ਭਾਈ ਨਹੀਂ ਕੋਈ ਗੱਲ ਨਹੀਂ, ਜਾਂ ਸੁਖਰੀਤ ਤੂੰ ਉਹਦਾ ਕੰਮ ਕਰ ਲਾ।
ਨਹੀਂ, ਇਹ ਨਹੀਂ, ਆਹ ਕੀ ਗੱਲ ਹੋਈ? ਤੂੰ ਮਤਲਬ ਵੀ ਮੈਨੂੰ ਮੈਸੇਜ ਕਰਕੇ, ਨੈਵਰ, ਮੈਂ ਨਹੀਂ ਸੁਣਦੀ ਕਿਸੇ ਦੀ ਗੱਲ।
ਇਹਦੀ ਜ਼ੁਬਾਨ ਆ ਜਿਹੜੀ ਦੰਦ ਟੇਢਾ ਕਰ ਦੇ।
ਨੋ।
ਕੋਈ ਗੱਲ ਨਹੀਂ, ਫਿਰ ਜੇ ਤੁਸੀਂ, ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਕਿਸੇ ਨੂੰ, ਦੇਖੋ ਬਾਈ ਜੀ ਨੇ ਵੀ ਕੰਮ ਕਰਨਾ, ਮੈਂ ਵੀ ਕੰਮ ਕਰਨਾ, ਦੇਖੋ ਬੰਦਾ ਕਹਿ ਤਾਂ ਸਕਦਾ ਹੀ ਨਾ ਵੀ ਸੁਖਰੀਤ ਤੂੰ ਉਹਦਾ ਦੇਖ ਲੈ ਬਾਈ, ਠੀਕ ਹੈ, ਅਸੀਂ ਨਹੀਂ ਲੈ ਕੇ ਜਾਣਾ, ਬਸ ਸਿੱਧੀ ਗੱਲ।
ਹਾਂ, ਜਦੋਂ ਤੈਨੂੰ ਕਿਸੇ ਨੇ ਜਵਾਬ ਦਿੱਤਾ, ਜੇ ਤਾਂ ਤੈਨੂੰ ਕਹਿ ਵੀ ਤੈਨੂੰ ਕਿਸੇ ਨੇ ਜਵਾਬ ਦਿੱਤਾ ਫੋਨ ਕਰਕੇ, ਫਿਰ ਤਾਂ ਤੂੰ ਬੋਲ।
ਤੂੰ ਤਾਂ ਬੇਵਜ੍ਹਾ ਬੋਲਦੀ ਆ, ਇਹ ਕੀ ਮਤਲਬ ਹੋਇਆ ਬੋਲਣ ਦਾ ਨਾ?
ਨਹੀਂ, ਬੇਵਜ੍ਹਾ ਤਾਂ ਕੋਈ ਵੀ ਨਹੀਂ ਬੋਲਦਾ, ਨਾ ਇੰਨਾ ਕਿਸੇ ਕੋਲ ਟਾਈਮ ਆ ਤੇ ਨਾ ਕੋਈ ਬੋਲੇ ਬੇਵਜ੍ਹਾ, ਠੀਕ ਆ ਨਾ?
ਫਿਰ ਮਤਲਬ ਹੀ ਨਹੀਂ ਬਣਦਾ ਸੀ। ਤੂੰ ਜਦੋਂ ਤੈਨੂੰ ਕੋਈ ਗਾਂਹ ਵਾਲੀ ਕੋਈ ਤੈਨੂੰ ਕਰੰਟ ਮਿਲਦੀ, ਫਿਰ ਤੂੰ ਗੱਲ ਕਰ ਸਕਦੀ ਸੀ। ਇਹ ਕੀ ਮਤਲਬ ਹੋਇਆ ਵੀ ਗੱਲ ਤੁਹਾਨੂੰ ਕੋਈ
ਨਹੀਂ, ਇਦਾਂ ਨਹੀਂ ਹੁੰਦਾਗਾ ਵੀ ਤੁਸੀਂ ਪਹਿਲਾਂ ਉਦੋਂ ਹਨਾ, ਮੈਂ ਪ੍ਰੋਗਰਾਮ ਮੇਰੇ ਕੋਲੇ ਵੀ ਦੇਖੋ ਪ੍ਰੋਗਰਾਮ ਸੋਲੋ ਵੀ ਲਾਉਣੀ ਆ ਮੈਂ, ਠੀਕ ਆ ਨਾ?
ਤੁਸੀਂ ਕੁਛ ਵੀ ਕਰੋ।
ਇਹ ਨਹੀਂ ਗੱਲ ਹੈਗੀ ਇਕੱਲੀ ਵੀ ਲਾਉਣੀ ਆ, ਮੈਂ ਪ੍ਰੋਗਰਾਮ ਤੋਂ ਮਨਾ ਕਰ ਦਿੰਨੀ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦੋਂ ਤੁਸੀਂ ਕਿਸੇ ਨਾਲ ਕੰਮ ਕਰ ਰਹੇ ਹੋ ਨਾ, ਜਦੋਂ ਕਿਸੇ ਦੀ ਕੋਈ ਡਿਮਾਂਡ ਵੀ ਉੱਥੇ ਕੋਈ ਕਿਸੇ ਨੂੰ ਕੁਛ ਨਹੀਂ ਕਹਿ ਸਕਦਾ ਵੀ ਭਾਈ ਤੁਸੀਂ ਮੈਨੂੰ ਦੂਜੇ ਨੂੰ ਕਿਉਂ ਬੁਲਾਇਆ ਤੇ ਮੈਨੂੰ ਕਿਉਂ ਨਹੀਂ ਬੁਲਾਇਆ।
ਜਦੋਂ ਡਿਮਾਂਡ ਹੀ ਆਉਂਦੀ ਹੈ ਫਿਰ ਦੀਦੀ ਇਹਦੇ ਵਿੱਚ ਤਾਂ ਤੁਸੀਂ
ਜਦੋਂ ਪ੍ਰੋਗਰਾਮ ਹੀ ਹਰਦਾਸੀ ਵਾਲੇ ਨੇ ਕਰਵਾਇਆ, ਉਹਨੂੰ ਅਸੀਂ ਕਿਵੇਂ ਕਹਿ ਦਾਂਗੇ ਵੀ ਮਤਲਬ ਵੀ ਅਗਲੇ ਦੇ ਵਿਆਹ ਦੇ ਦੋ ਪ੍ਰੋਗਰਾਮ ਅਗਲੇ ਨੇ ਕਰਵਾਏ, ਅਗਲੇ ਨੂੰ ਕਿਵੇਂ ਕਹਿ ਦਾਂਗੇ ਵੀ ਅਸੀਂ ਨਹੀਂ ਲੈ ਕੇ ਆਉਂਦੇ?
ਫਿਰ ਕਮ ਸੇ ਕਮ ਤੁਹਾਨੂੰ ਇਹ ਤਾਂ ਪਤਾ ਨਾ ਵੀ ਤੁਸੀਂ ਗੱਲ ਕਰਦੇ ਹੋ ਜਦੋਂ ਬੰਦਾ।
ਨੋ, ਮੈਂ ਗੱਲ ਹੀ ਨਹੀਂ ਸੁਣਦੀ ਹੁੰਦੀ ਸੀ, ਮੈਂ ਕਿਸੇ ਦੀ ਗੱਲ ਨਹੀਂ ਸੁਣਦੀ। ਇਹ ਮੇਰੀ ਕਮਜ਼ੋਰੀ ਲਾ ਲਾ, ਕੁਛ ਵੀ ਲਾ ਲਾ, ਇਹ ਗੱਲਾਂ ਮੈਂ ਕਿਸੇ ਦੀਆਂ ਨਹੀਂ ਸੁਣਦੀ।